ਬੋਲ ਬੋਲ।
ਕੀ ਆਹਾਂ ਦੱਸ, ਮੇਰੀ ਗੱਲ ਸੁਣ। ਉਹਦੇ ਤੂੰ ਬਾਰੀ ਬਾਰੀ ਸਾਨੂੰ ਬੁਲਾਈ ਗਿਆ, ਤਾਂ ਕਰਕੇ ਤੈਨੂੰ ਕਿਉਂ ਨਹੀਂ ਪਾਇਆ? ਬਾਕੀ ਆਪ ਤੂੰ ਤੇਰੇ ਹੈਗੇ ਨੇ ਤੇਰੇ ਚਾਰੇ, ਤੂੰ ਚੱਕ ਕੇ ਪਾ ਲੈ ਯਾਰ।
ਫੇਰ ਤੁਸੀਂ ਕਹਿਣਾ ਸੀ ਸਾਡੀਆਂ ਤੀਵੀਆਂ ਨੂੰ ਛੇੜਦਾ।
ਓ ਯਾਰ, ਗੱਲ ਆ ਕੋਈ ਯਾਰ?
ਅਸਲ ਵਿੱਚ ਨਾ ਭਾਈ ਜੱਸੇ, ਤੈਨੂੰ ਲੱਗਦਾ ਮੈਂ ਹੁਣ ਤੇਰੀ ਤੇ ਤੇਰੀ ਤੀਵੀਂ ਨੂੰ ਮੈਂ ਬੁਰਾ, ਇਹ ਲੱਗੂ ਹੁਣ ਸਰਕਾਰੀ ਨੌਕਰੀ ਤੇ ਹੈ।
ਕਾਹਨੂੰ ਬਾਈ, ਜਿੰਨਾ ਤੱਕ ਤੂੰ ਆ ਨਾ ਘਰ 'ਚ, ਸਾਰਾ ਘਰ ਚੋਂ ਕਲੇਸ਼ ਹੀ ਨਹੀਂ ਜਾਂਦਾ।
ਸਰਕਾਰੀ ਨੌਕਰੀ ਤੱਕ ਮੈਂ ਲੱਗ ਜੂ ਯਾਰ ਮੇਰੇ।
ਘਰ ਚੋਂ ਨਹੀਂ ਕਲੇਸ਼ ਹੋ ਜਾਂਦਾ ਜਿੰਨ ਤੱਕ ਤੂੰ ਰਿਹਾਗਾ।
ਜੇ ਇਹਨੂੰ ਕੁਛ ਹੋ ਗਿਆ ਨਾ, ਸਾਰੇ ਰੁੱਲ ਜਾਓਗੇ।
ਮੈਨੂੰ ਇਹ ਦੱਸ ਬੰਤਾ, ਮੈਨੂੰ ਬਵਾਸੀਰ ਦੀ ਬਿਮਾਰੀ ਆ, ਮੈਂ ਨਹੀਂ ਖਾਂਦਾ ਭਾਈ ਜ਼ਿਆਦਾ ਮਿਰਚਾਂ।
ਸਹੀ ਗੱਲ ਹੈ।
ਮੈਨੂੰ ਜ਼ਿਆਦੇ ਉਹਦੇ ਮੈਨੂੰ ਜ਼ਿਆਦੇ ਜ਼ਿਆਦੇ ਮਿਰਚ ਪਾ ਕੇ ਦਿੱਤੀ ਇਹਨੇ ਮੈਨੂੰ ਰੋੜਾਂ ਵਾਲੀ ਦਾਲ ਬਣਾ ਕੇ ਦਿੱਤੀ ਮੂੰਗੀ ਦੀ।
ਦਾਲ ਕਿੱਥੇ ਬਣੀ ਆਪਣੀ?
ਹੈਂ? ਤੇਰੀ ਬਹੂ ਨੇ ਧੱਕੇ ਨਾਲ ਮੈਨੂੰ ਦੋ ਮਿਰਚਾਂ, ਦੋ ਚਮਚੇ ਵੱਧ ਪਾਏ।
ਮੂੰਗੀ ਹੋਣੀ ਮੂੰਗੀ ਹੋਣੀ ਬਣੀ, ਮੂੰਗੀ ਹੋਣੀ ਨਾ ਯਾਰ। ਤੂੰ ਕਹਿੰਦਾ ਬਿਮਾਰੀਆਂ, 50 ਤਾਂ ਤੂੰ ਬਿਮਾਰੀਆਂ ਗਿਣਾ ਦੇਣਾ ਇੱਕ ਦਿਨ ਚ।
ਨਾ ਲੋੜ ਨਹੀਂ ਜੇ ਬਾਬਾ ਸੀਰ ਜੈਸੇ ਬਾਬਾ ਸੀਰੇ ਜਾ ਕੇ ਆਪਰੇਸ਼ਨ ਕਰਾ ਲਿਓ, ਲੋੜ ਹੋ ਜੂ।
ਕਿਹੜੀ ਤੇਰੇ ਸੱਚ ਕਰੀਏ?
ਉਹ ਖੰਡ ਵਾਲੇ ਪਰੌਂਠੇ ਲਾ ਜਾ ਕਰੋ ਡਾਡੇ ਨੂੰ, ਪਰਾਂ ਵੱਡੋ ਫਾਹਾ।
ਆਪਰੇਸ਼ਨ ਕਰਾ ਲੈ।
ਮੇਰੀ ਗੱਲ ਸੁਣੋ, ਉਹਦੇ ਕਿੰਨਾ ਦਾ ਕਿਉਂ ਪਾਇਆ?
ਨਹੀਂ, ਇੱਕ ਮਿੰਟ, ਨਹੀਂ, ਖੜ ਜਾ, ਖੜ ਜਾ ਇੱਕ ਮਿੰਟ, ਮੇਰੀ ਗੱਲ ਸੁਣ। ਨਹੀਂ, ਮੇਰੀ ਗੱਲ ਪਹਿਲਾਂ ਮੇਰੀ
ਮੇਰਾ ਆਪਦਾ ਘਰ ਫਾਹਾ ਵੱਢੂ ਫਿਰਦਾ।
ਗੱਲ ਸੁਣ ਯਾਰ ਮੇਰੀ।
ਖੜ ਜਾ ਯਾਰ, ਮੇਰੀ ਗੱਲ ਸੁਣ ਪਹਿਲਾਂ, ਮੇਰੀ ਗੱਲ ਸੁਣ। ਚੱਲ ਠੀਕ ਹੈ, ਇਹ ਤੋਂ ਗਲਤੀ ਨਾਲ ਮਿਰਚ ਪੈ ਗਈ ਹੋਊ। ਤੂੰ ਮੈਨੂੰ ਕਹਿ ਫਿਰ ਇਹਦਾ ਕੀ ਮਤਲਬ? ਅੱਛਾ, ਤੂੰ ਫਿਰ ਬਹਿਰ ਕੱਢੇਗੀ ਸਾਡੇ ਨਾਲ? ਜਿਹੜੇ ਵੱਧ ਪਾਈ ਤੂੰ ਸਾਡੇ ਨਾਲ ਪਾਏਂਗੀ ਫਿਰ?
ਇਹਦੇ ਜਾਣ ਤੋਂ ਬਾਅਦ ਮੈਂ ਬਾਹਰ ਨਹੀਂ ਕੱਢਿਆ।
ਓ ਯਾਰ, ਮੇਰੀ ਗੱਲ ਇਹਨੇ ਪਾਤੀ, ਮੇਰੇ ਨਾਲ ਗੱਲ ਕਰ।
ਮੇਰੀ ਗੱਲ ਬਾਈ।
ਤੇਰੇ ਬਹੂ ਨੇ ਮੇਰੇ 20 ਮਾਰੂ ਇਹਨੇ ਮੈਂ ਛਿੱਤਰ।
ਮੇਰੀ ਗੱਲ ਸੁਣੋ।
ਮੈंने 20 ਛਿੱਤਰ
ਇਹ ਭਾਲਦਾ, ਇਹ ਭਾਲਦਾ ਉਰੇ ਰੋਕਣਾ ਨਹੀਂ ਵੀ ਨੌਕਰ ਨਹੀਂ ਰੱਖਾ ਉਰੇ ਰੋਟੀ ਬਣਾਉਣ ਵਾਸਤੇ।
ਕੌਣ ਭਾਲਦਾ?
ਜਿਹੜੀਆਂ ਅਸੀਂ ਉਹਨਾਂ ਦੇ ਜ਼ਿਆਦਾ
ਭਾਈ ਮੇਰਾ ਮੇਰਾ ਘਰ ਆ ਯਾਰ।
ਤੈਨੂੰ ਚਾਰ ਦਾਣੀਆਂ ਦੇ ਪਸੰਦ ਦੀ ਨਹੀਂ। ਤੇਰਾ ਘਰ ਚੂੰ ਤੁਰੇ ਫਿਰਦੇ ਆ ਉਰੇ।
ਯਾਰ।
ਉਹੀ ਤੁਰਿਆ ਫਿਰਦਾ ਤੂੰ, ਹੋਰ ਕੀ ਹੈ?
ਉਹਦੇ ਸਿਰ ਤੇ ਹੀ ਸਰਦਾਰੀ ਕਰਦਾ।
ਵਾਹ ਕਰਦਾ ਛੱਡਾਰੀ।
ਐਡਾ ਕੁ ਸੀਗਾ ਤੂੰ।
ਤੂੰ ਤਾਂ ਹੈਗੀ ਵੀ ਨਹੀਂ ਟੱਕਤੀ, ਮਾਰੀ ਜਾਂਦੀ ਆ। ਤੂੰ ਹੈਗੀ ਤੂੰ?
ਹਾਂ।
ਤੂੰ ਤਾਂ ਕਿਤੇ ਕੋਠੇ ਤੇ ਚੱਕ ਕੇ ਪਾਇਆ ਹੋਵੇ, ਮਾਰਦੀਆਂ ਗੱਲਾਂ।
ਰੋਟੀ ਇਹੀ ਦਿੰਦੀ ਰਹੀ ਹੈ।
ਆਹੋ, ਮਕਲਾਵਾ ਦਿੰਦੀ ਰਹੀ ਹੈਗੀ।
ਤੈਨੂੰ ਇੰਨੀ ਮੋਹ ਤੇ ਫਿਰ ਛੱਡ ਕੇ ਨਾ
ਹੱਥ ਜੋੜ ਜੋੜ ਕੇ ਅਸੀਂ ਤੇਰਾ ਵਿਆਹ
ਸਾਡਾ ਤਾਂ ਹੁੰਦਾ ਰਹੂਗਾ, ਤੁਸੀਂ ਆਪ।
ਹਾਂ, ਹੁੰਦਾ ਰਹੂਗਾ।
ਕੱਲੀਆਂ ਘੱਟ ਪਾਲਿਆ ਕਰ ਮਾੜੀ ਮੋਟੀ ਯਾਰ।
ਇਹਨੂੰ ਕੱਲੀ ਮਿਰਚ ਦਿਆ ਕਰੋ ਕੌਲੀ ਚ ਪਾ ਕੇ।
ਜੱਸੇ ਕਿੱਥੇ ਪਾਈਆਂ?
ਇਹ ਤਾਂ ਜਿਹੜਾ ਹੈਗਾ ਹੈਗਾ, ਤੂੰ ਤਾਂ ਮਾੜਾ ਮੋਟਾ ਸੋਚ ਲਿਆ ਕਰ ਯਾਰ।
ਪਤਾ ਕੀ ਹੈ, ਮੈਂ ਦੱਸਦੀ, ਉਹਦੇ ਕਿਉਂ ਨਹੀਂ ਪਾਇਆ ਵੀ ਪਰੰਜਲ ਨੇ? ਹਾਂ ਹਾਂ, ਆਪਦੇ ਹੱਥ ਨਾਲ ਮੈਨੂੰ ਕਿਉਂ ਨਹੀਂ ਪਾਇਆ?
ਨਹੀਂ ਚੱਲ।